ਜੇ ਕਿਸੇ ਦੇ ਕਬੂਤਰ ਕੋਈ ਸੁੱਕਦਾ ਏ, ਕੋਈ ਗਲੱਛਦਾ ਏ, ਇਹ ਬਹੁਤ ਵਧੀਆ ਚੀਜ਼ ਏ ਪਾਵਰ ਜੈਲ। ਤੇ ਇਹਦੀ ਡੋਜ਼ ਜਿੱਦਾਂ ਆਪਾਂ ਇੰਨੇ ਸਾਲਾਂ ਤੋਂ ਯੂਜ਼ ਕਰਦੇ ਪਏ ਆ, ਆਪਾਂ ਅੱਧਾ ml ਇਹ ਲਈ ਦੀ ਤੇ 5 ਤੋਂ 7 ml ਪਾਣੀ ਰਲਾ।
ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਕਿੱਦਾਂ ਹੋ ਜੀ? ਚੜ੍ਹਦੀ ਕਲਾ ਜੋ ਸਾਰੇ? ਤੇ ਅੱਜ ਬਾਬੇ ਉਹ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ ਪਾਵਰ ਜੈਲ ਤੇ ਇਹਨੂੰ ਕਿੱਦਾਂ ਯੂਜ਼ ਕਰਨੀ ਹੈ ਤੇ ਕਿਹੜੇ ਕਿਹੜੇ ਟ੍ਰੀਟਮੈਂਟ ਲਈ ਯੂਜ਼ ਹੁੰਦੀ ਆ ਇਹ। ਪੂਰੀ ਵੀਡੀਓ ਦੇਖਿਓ ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਆਓ ਕੰਟੀਨਿਊ ਕਰਦੇ ਆ, ਅੱਗੇ ਦਿਖਾਣੇ ਤੁਹਾਨੂੰ ਦਵਾਈ ਕਿੱਦਾਂ ਯੂਜ਼ ਕਰਨੀ ਹੈ ਉਹ ਪਾਵਰ ਜੈਲ।
ਸਭ ਵੀਰਾਂ ਦੇ ਜਾਨਵਰ ਪੰਛੀ ਠੀਕ ਠਾਕ ਹੈ ਜੀ? ਆ ਇੱਕ ਦਵਾਈ ਦੇਖਿਓ, ਜੇ ਕਿਸੇ ਦੇ ਕਬੂਤਰ ਕੋਈ ਸੁੱਕਦਾ ਏ, ਕੋਈ ਗਲੱਛਦਾ ਏ, ਇਹ ਬਹੁਤ ਵਧੀਆ ਚੀਜ਼ ਏ ਪਾਵਰ ਜੈਲ। ਕਿਸੇ ਵੀ ਮੈਡੀਕਲ ਸਟੋਰ ਤੋਂ ਤੁਹਾਨੂੰ ਮਿਲ ਜਾਣੀ ਹੈ। ਵੈਸੇ ਬੱਚਿਆਂ ਲਈ ਯੂਜ਼ ਹੁੰਦੀ ਏ, ਕਬੂਤਰਾਂ ਲਈ ਨਹੀਂ ਏ, ਇਨਸਾਨ ਲਈ ਏ। ਤੇ ਓਫਲੋਕਸਿਨ ਸਾਲਟ ਇਹਦੇ 'ਚ। ਤੇ ਵਰਤ ਕੇ ਜੇ ਕਿਸੇ ਦਾ ਕਬੂਤਰ ਸੁੱਕਦਾ ਵੇ, ਗਲੱਛਦਾ ਵੇ, ਸੁਸਤ ਹੋ ਕੇ ਬਹਿੰਦਾ ਜਿੱਦਾਂ ਇਕੱਠਾ ਹੋ ਕੇ ਸਿਆਲਾਂ 'ਚ, ਤੇ ਇਹਨੂੰ ਵਰਤਿਓ। ਸਿਪਲਾ ਕੰਪਨੀ ਦੀ ਇਹ ਆਣੀ ਹੈ। ਕਿਸੇ ਵੀ ਮੈਡੀਕਲ ਸਟੋਰ ਤੋਂ ਤੁਹਾਨੂੰ ਮਿਲ ਜਾਣੀ, ਚਾਹੇ ਕਿਸੇ ਭਰਾ ਦੇ ਪਿੰਡ 'ਚ ਰੱਖੇ ਆ, ਪਿੰਡ 'ਚ ਮੈਡੀਕਲ ਸਟੋਰ ਹੈਗਾ ਪਿੰਡਾਂ 'ਚ ਜਿੱਦਾਂ ਹੁੰਦੇ ਡਾਕਟਰਾਂ ਦੀ ਦੁਕਾਨਾਂ, ਉਹਦੇ 'ਚੋਂ ਵੀ ਤੁਹਾਨੂੰ ਮਿਲ ਜਾਣੀ ਪਾਵਰ ਜੈਲ। ਸੇਮ ਆ ਸ਼ੀਸ਼ੀ ਲੈਣੀ ਹੈ, ਕੱਚ ਦੀ ਸ਼ੀਸ਼ੀ ਹੈ ਸਿਪਲਾ ਕੰਪਨੀ ਦੀ। ਤੇ ਇਹਦੀ ਡੋਜ਼ ਜਿੱਦਾਂ ਆਪਾਂ ਇੰਨੇ ਸਾਲਾਂ ਤੋਂ ਯੂਜ਼ ਕਰਦੇ ਪਏ ਆ, ਆਪਾਂ ਅੱਧਾ ml ਇਹ ਲਈ ਦੀ ਤੇ 5 ਤੋਂ 7 ml ਪਾਣੀ ਰਲਾ ਕੇ, ਇਹ ਗਾੜ੍ਹੀ ਜਿਹੀ ਬਹੁਤ ਹੋਣੀ ਹੈ, ਮਿਕਸ ਕਰ ਲਿਓ ਹਿਲਾ ਕੇ ਸਰਿੰਜ 'ਚ। ਤੇ ਆਪਾਂ ਇਸ ਤਰ੍ਹਾਂ ਵਰਤੀ ਦੀ ਹੈ ਇਹਨੂੰ। ਲਓ ਜੀ, ਪਾਵਰ ਜੈਲ, ਅੱਧਾ ml ਦਵਾਈ, 5 ਤੋਂ 7 ml ਪਾਣੀ ਹਿਲਾ ਕੇ ਮਿਕਸ ਕਰਕੇ ਕਬੂਤਰ ਨੂੰ ਦੇ ਦਿਓ। ਚਾਹੇ ਦਾਣੇ ਦਿੱਤੇ ਤੋਂ ਬਾਅਦ ਦੇ ਦਿਓ, ਚਾਹੇ ਭੁੱਖਾ ਹੋਵੇ ਤਾਂ ਦੇ ਦਿਓ। ਦੋ ਟਾਈਮ ਦੇਣੀ, ਸਵੇਰੇ ਸ਼ਾਮ ਲਗਾਤਾਰ 3 ਦਿਨ, ਤੇ ਫਿਰ ਇਹਦਾ ਰਿਜ਼ਲਟ ਦੱਸਿਓ ਜੀ ਮੇਰਾ ਵੀਰ ਕਮੈਂਟ ਕਰਕੇ। PowerGyl. ਓਕੇ ਜੀ, ਧੰਨਵਾਦ ਜੀ ਸਾਰਿਆਂ ਦਾ।
ਬਾਬਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ। ਆਪਣਾ ਚੈਨਲ ਵੀ ਕਰ ਲਿਓ ਸਬਸਕ੍ਰਾਈਬ ਅੱਗੇ ਹੋਰ ਵਧੀਆ ਵੀਡੀਓ ਦੇਖਣ ਦੇ ਲਈ। ਓਕੇ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।